ਤੇ ਨੌਕਰੀਆਂ ਹੋਣਗੀਆਂ ਮੇਰਾ ਸਮਾਜ ਇਸ ਕਿਸਮ ਦਾ ਸਮਾਜ ਹੋਊਗਾ ਕਿਥੇ ਮਜ਼ਦੂਰ ਜਿਹੜਾ ਉਹ ਖੁਦ ਕਾਪੀਲ ਹੋਊਗਾ ਜਿਹੜਾ ਕਿਸਾਨ ਹੈ ਆਪਣੇ ਪੈਰਾਂ ਤੇ ਖੜਾ ਹੋਊਗਾ ਔਰ ਜਿਹੜਾ ਸਾਡਾ ਵਪਾਰੀ ਹੈ ਖੁਸ਼ਹਾਲ ਹੋਊਗਾ ਔਰ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਆਪਣੇ ਲੋਕਾਂ ਨਾਲ ਪਿਆਰ ਕਰੂਗਾ ਔਰ ਕਿਸ ਕਿਸਮ ਦਾ ਪਿਆਰ ਕਰੂਗਾ ਜਿਵੇਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਦੋਦੀ ਚ ਪਿਆਰ ਮਿਲਦਾ ਇਸ ਕਿਸਮ ਦਾ ਪਿਆਰ ਮਿਲੂਗਾ ਔਰ ਇਹ ਜਿਹੜਾ ਨੌਜਵਾਨ ਸੀ ਫਿਰ ਜਦੋਂ ਪਰ ਜਵਾਨੀ ਦੇ ਵਿੱਚ ਉਹ ਸੁਪਨੇ ਜਿਹੜੇ ਇਹਦੇ ਬੱਚੇ ਦੇ ਸੀਗੇ ਉਹ ਸੁਪਨਿਆਂ ਦੀ ਤਲਾਸ਼ ਦੇ ਵਿੱਚ ਉਹਦੀ ਤਾਬੀਰ ਦੇ ਵਿੱਚ ਇਹ ਬੱਚਾ ਨਿਕਲ ਪਿਆ ਕਾਫਲਾ ਬਣਦਾ ਗਿਆ ਕਾਫਲਾ ਜੁੜਦਾ ਗਿਆ ਬਹੁਤ ਸਾਰੇ ਸਾਥੀ ਵਿਛੜ ਗਏ ਕੁਝ ਪੁੰਦੜ ਸਾਹਿਬ ਵਰਗੇ ਪੁਰਾਣੇ ਸਾਥੀ ਅੱਜ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਸੁਪਨਿਆਂ ਦੀ ਤਲਾਸ਼ ਦੇ ਵਿੱਚ ਜਿੰਨਾ ਚਿਰ ਜਾਨ ਚ ਜਾਨ ਸੀ ਤੇ ਸਾਹ ਚ ਸਾਹ ਸੀ ਉਹ ਸੁਪਨੇ ਜਿਹੜੇ ਤਾਬੀਰ ਕਰਨ ਦੀ ਕੋਸ਼ਿਸ਼ ਕੀਤੀ ਔਰ ਵੈਸੇ ਤਾਂ ਸੁਪਨੇ ਜਿਹੜੇ ਆ ਉਹ ਸੱਚ ਨਹੀਂ ਹੁੰਦੇ ਸੁਪਨੇ ਦਾ ਸੁਪਨਾ ਹੀ ਹੁੰਦੇ ਆ ਪਰ ਬਾਦਲ ਸਾਹਿਬ ਨੇ ਬਹੁਤ سارے ਸੁਪਨੇ ਜਿਹੜੇ ਆ ਇਸ ਧਰਤੀ ਦੇ ਸੱਚ ਕਰਕੇ ਵਿਖਾਏ 78 ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ ਇਸ ਮੁਲਕ ਨੂੰ ਆਜ਼ਾਦ ਹੋਇਆ ਮੈਂ ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜਿਆ ਕਦੇ ਨਹੀਂ ਦੇਖਿਆ ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਆ ਜਿਹਨੂੰ ਹਿੰਦੀ ਚ ਕਹਿੰਦੇ ਚਰਨ ਸਪਰਸ਼ ਔਰ ਇੱਕ ਵਾਰੀ ਨਹੀਂ ਦਰਜਾ ਮਰਤਬਾ ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਵੀ ਝੁਕਦਾ ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ ਉਹਦੀ ਮਕਬੂਲੀਅਤ ਹੁੰਦੀ ਹੈ ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ ਹਰ ਧਰਮ ਦੇ ਲੋਕ ਹਰ ਜਾਤ ਦੇ ਲੋਕ ਹਰ ਬਰਾਦਰੀ ਦੇ ਲੋਕ ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ ਪੰਡਿਤ ਦੀਨਾ ਨਾਥ ਪ੍ਰਧਾਨ ਮੰਤਰੀ ਕੌਣ ਸੀ ਫਕੀਰ ਅਜੀਜ਼ਉਦੀ ਫੌਜਾਂ ਦੇ ਸੀਪਾ ਸਰਦਾਰ ਕੌਣ ਸੀ ਹਰੀ ਸਿੰਘ ਨਾਲਵਤ ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਲਾ ਭੇਟ ਕੀਤਾ ਉਹ ਲੋਹਰ ਦਾ ਜਿਹੜਾ ਮਹਾਰਾਜਾ ਸੀ ਪੰਜਾਬ ਦਾ ਰਾਜਾ ਸੀ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਸੋਨਾ ਪੇਟ ਦਿੱਤਾ ਜੇ ਦਰਬਾਰ ਸਾਹਿਬ ਨੂੰ ਪੇਟ ਦਿੱਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਇਸ ਵਜ੍ਹਾ ਨਾਲ ਬਾਦਲ ਸਾਹਿਬ ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸਿੱਖਸ਼ੀਅਤ ਦਿੱਤੀ ਉਹ ਉਹ ਸਿਆਸੀ ਬصੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜਾਤ ਤਰ੍ਹਾਂ ਮਜ਼ਹਬ نسل ਰੰਗ ਇਲਾਕਾ ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਪਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਈਗੋ, ਹੰਕਾਰ, غرور, تکبر ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ। ਔਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਹ ਕੰਮ ਕਰਦਾ ਸੀ ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ। ਸਰਦਾਰ ਮਨਮੋਹ ਸਿੰਘ ਨ ਉਸ ਦੇ ਦਫਤਰ ਚ ਗਏ ਜੋ ਜੋ ਪੰਜਾਬ ਦਾ ਮਕਦਮਾ ਸੀ ਜੋ ਪੰਜਾਬ ਦੇ ਮੁਤਾਲਬਾਤ ਸੀ ਉਹ ਪੇਸ਼ ਕੀਤੇ ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਬੜੀ ਸਬਰ ਨਾਲ ਸੁਣੀ ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹ ਪੀਕੇ ਐ ਨਾਇਰ ਹੁੰਦੇ ਸੀ ਪੁੱਟੀ ਲਾਇਰ ਉਹਨਾਂ ਨੂੰ ਕਹਿੰਦੇ ਸੀ ਵੈਸੇ ਤਾਂ ਪੰਜਾਬ ਘੜਦੇ ਸੀ ਦੱਕਣਦੇ ਸੀ ਤੇ ਉਹ ਉਹ ਸਰਕਾਰੀ ਕੰਮ ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ ਅਸੀਂ ਪ੍ਰਧਾਨ ਮੰਤਰੀ ਦੇ ਦਫਤਰ ਤੋਂ ਬਾਹਰ ਨਿਕਲੇ ਆਏ ਤੇ ਨਾਇਰ ਸਾਹਿਬ ਦਾ ਦਫਤਰ ਨਾਲ ਸੀਗਾ ਤੇ ਅਸੀਂ ਨਾਇਰ ਸਾਹਿਬ ਦੇ ਦਫਤਰ ਚ ਬੈਠੇ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਐ ਬਾਦਲ ਸਾਹਿਬ ਸਾਨੂੰ ਕਹਿੰਦੇ ਤਿੰਨ ਚਾਰ 10 ਅਫਸਰ ਵੀ ਸੀ ਇੱਥੋਂ ਉੱਠੋ ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ ਉਹਦਾ ਨਾਮ ਸ਼ਾਇਦ ਮੈਂ ਭੁੱਲ ਰਿਹਾ ਪਰ ਸ਼ਾਇਦ ਵੀਨ ਸ਼ਰਮਾ ਸੀ ਸੈਕਟਰੀ ਦੇ ਪੀਏ ਦੇ ਕਮਰੇ ਚ ਜਾ ਕੇ ਬੈਠ ਗਏ ਪਈ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀ ਐ ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ ਕਾਂਗੜੇ ਦਾ ਉਹ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ ਤਾਂ ਉਹ ਉਹ ਤੇ ਪੀਏ ਨੂੰ ਕਹਿਣ ਲੱਗੇ ਦੇਖੋ ਉਹਨੂੰ ਕਹਿਣ ਲੱਗੇ ਸ਼ਰਮਾ ਜੀ ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬਸਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵੀ ਤੀ ਜਾਣਾ ਤੁਸੀਂ ਮੇਰੇ ਘਰੇ ਆ ਕੇ ਰੁਕਣਾ ਤੁਸੀਂ ਮੇਰੇ ਗੈਸਟ ਬਣਨਾ ਕੋਈ ਸੋਚ ਸਕਦੇ ਹੋ ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਕੋ ਕਹਿੰਦਾ ਸੀਐਮ ਸਾਹਿਬ ਚਾਹ ਪੀئیںਗੇ ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀئیںਗੇ ਇਹ ਬਾਦਲਸ ਔਰ ਅੱਜਕੱਲ ਦੇ ਦੇਖ ਲੋ ਅੱਜਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੱਤੇ ਟਾਈਮ ਤਾਂ ਕੱਢਣਾ ਪੈਂਦਾ ਆਪਣੇ ਰਵੇ ਜੀ ਆਪਣਾ اخਲਾਕ ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ ਮੈਂ ਥੋ ਪਹਿਲਾਂ ਪੁੰਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਲ ਤੇ ਜੁੜਦਾ ਹੈ ਹੁਣ ਏਡੀ ਵੱਡੀ ਲਿਸਟ ਹੈ ਉਹ ਸਮੇਂ ਦੀ ਕਿੱਲਤ ਹੈ ਮੈਨੂੰ ਇੱਕ ਗੱਲ ਚ ਮੁਕਾ ਦਿੰਨਾ ਹੈ ਕਿ ਯੂਪੀ ਦੇਖੋ ਕਿੰਨਾ ਵੱਡਾ ਸਟੇਟ ਹੈ 10 ਪੰਜਾਬ ਇਸ ਯੂਪੀ ਚ ਫਿੱਟ ਆਉਂਦੇ ਹਨ ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਇਕੱਲਾ ਇੱਕੋ ਹੀ ਹਸਪਤਾਲ ਹੈ ਉਹ ਵੀ ਵਾਰਾਨਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ ਚ ਇੱਕ ਕੈਂਸਰ ਦਾ ਹਸਪਤਾਲ ਹੈ ਔਰ ਬਾਦਲਸਰ ਜਿਹੜਾ ਹومی ਬਾਬਾ ਕੈਂਸਰ ਜਿਹੜਾ ਹਸਪਤਾਲ ਹੈ ਇੱਕ ਚੰਡੀਗੜ੍ਹ ਵੀ ਲੈ ਕੇ ਆਏ ਤੇ ਸੁਗਰੂ ਉਹ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ ਕੋ ਦਾ ਲੈ ਲਓ ਚਲੋ ਇੱਕ ਹੋਰ ਦੋ ਦੇ ਦੋ ਜੀ ਉਹ ਚਲੋ ਮੰਗਦੇ ਤਾਂ ਦੋ ਤੇ ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਪਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ ਪਰ ਇਹ ਕਈ ਜਿਹੜੀ ਕੋਈ ਰਿਫਾਇਨਰੀ ਹੈ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ ਜੋ ਅੱਬ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ ਇੰਟਰਨੈਸ਼ਨਲ 에ਅਰਪੋਰਟ ਆਇਆ ਇਹ ਬਾਦਲ ਸਾਹਿਬ ਦੀ ਵਜ੍ਹਾ ਨਾਲ ਆਇਆ ਔਰ ਇਹ ਬਾਦਲ ਸਾਹਿਬ ਔਰ ਇੱਕ ਇੱਕ ਕਿਹੜਾ ਬੰਦਾ ਹੈ ਜਿਹੜਾ ਇਹ ਯਾਦ ਸਕਦਾ ਹੈ ਜਿਹੜਾ ਖੁਦ ਪੜਿਆ ਲਿਖਿਆ ਹੋਵੇ ਇੱਥੇ ਬਹੁਤ ਘੱਟ ਲੋਕ ਬੈਠੇ ਆ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ 1947 ਦੇ ਵਿੱਚ ਬਾਦਲ ਸਾਹਿਬ ਨੇ ਐਫਸੀ ਫੋਰਮੈਨ ਪਿਸਟਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਕੀਤੀ ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ ਇੱਕ ਅਮਰੀਕਨ ਸੀ ਈਡੀ ਯੂਕਸ ਇਕਨੋਮਿਕਸ ਦਾ ਪ੍ਰੋਫੈਸਰ ਸੀ 20 ਸਾਲ ਤੋਂ ਇਹ ਈਡੀ ਲਿਊਕਸ ਜਿਹੜਾ ਹੈ ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ ਔਰ ਇਹ ਈਡੀ ਲਿਊਕਸ ਪੁੰਦਰ ਸਾਹਿਬ ਉਹ ਸੀ ਉਹਨੇ 1945 ਸੋਚ ਸਕਦੇ ਹੋ 1945 ਚ ਮਹਾਤਮਾ ਗਾਂਧੀ ਨੂੰ ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮਹਿੰਮ ਲੜ ਰਹੇ ਸੀ ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸਾਜ ਲਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਾਨਵਕਤੀ ਹੈ ਇਹਦੇ ਪੈਰਾਂ ਨੂੰ ਹੱਥ ਲਾਓ ਤੇ ਜਦੋਂ ਗਵਰਨਰ ਜਿਹੜਾ ਜੈਂਕਨ ਸੀਗਾ ਇਵਾਨ ਜੈਂਕਨ ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ ਉਹਨੂੰ ਕਹਿੰਦਾ ਈਡੀ ਲੂਕਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਤੋਂ ਉਹਨੇ ਅਸਤੀਫਾ ਦਿੱਤਾ ਪਰ ਉਹ ਇਕਨੋਮਿਕਸ ਦਾ ਪ੍ਰੋਫੈਸਰ ਰਿਹਾ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ ਇਹ ਅੱਜਕੱਲ ਦਾ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ ਜਿਹੜੀ 10ਵੀਂ 12ਵੀਂ ਹੋਗੀ ਬਹੁਤ ਹੈ ਪਰ ਇਹ ਬਾਤ ਇਹ ਜਿਹੜੀ ਆ ਚੀਜ਼ਾਂ ਲੈਂਦੀਆਂ ਇਹ ਬਾਦਲ ਸਾਹਿਬ ਨੇ ਇਸ ਕਰਕੇ ਲਈਆਂ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ ਔਰ ਇਹੀ ਡੀ ਲੂਕਸ ਸੀ ਬੜੇ ਘੱਟ ਲੋਕਾਂ ਨੂੰ ਪਤਾ ਹੈ ਆਈਕੇ ਗੁਜਰਾਲ ਸਾਹਿਬ ਨੇ ਇਹਨਾਂ ਨੇ ਪੜਾਇਆ ਬਲਰਾਮ ਜਾਖੜ ਸਾਹਿਬ ਨੇ ਇਹਨਾਂ ਨੇ ਪੜ੍ਹਾ ਤੇ ਬਾਦਲ ਸਾਹਿਬ ਨੂੰ ਇਹ ਠੀਕ ਹੈ ਗੁਜਰਾਲ ਸਾਹਿਬ ਦਾ ਜਨਮ 1919 ਚ ਹੋਇਆ ਸੀ ਜਾਖੜ ਸਾਹਿਬ ਦਾ 1921 ਚ ਹੋਇਆ ਸੀ ਬਾਦਲ ਸਾਹਿਬ ਦਾ 72 ਚ ਹੋਇਆ ਸੀ ਸੋ ਮੈਂ ਬਾਲੀਆਂ ਲੰਬੀ ਮੇਰੀ ਦਾਦੀ ਮਾਂ ਇੱਕ ਗੱਲ ਕਹਿਆ ਕਰਦੀ ਸੀ ਕਿ ਬੇਟਾ ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂਹ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਆ ਫੱਬਦੀ ਨਹੀਂ। ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ ਕੇ ਆਏ ਆ। ਪਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਹੀ ਕਹਿ ਸਕਦਾ ਕਿ ਜੋ ਬਾਦਲ ਸਾਹਿਬ ਦੀ ਹਲੀਮੀ ਜੋ ਉਹਨਾਂ ਦਾ اخلاق ਜੋ ਉਹਨਾਂ ਦਾ ਕਰਤਾਰ ਜੋ ਵਤਨ ਨਾਲ ਮੁਹੱਬਤ ਜੋ ਗਰੀਬ ਨਾਲ ਦੋਸਤੀ ਜੋ ਟਾਈਮ ਦੀ پابੰਦੀ ਸੀ ਜਿੰਨੇ ਆਪਾਂ ਬੈਠੇ ਆ ਜੇ 10% ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ 10% ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਚ ਕਿ ਗੁਰੂ ਮਹਾਰਾਜ ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੋਫੀਕ عطا ਫਰਮਾਵੇ ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁੱਸ ਕੇ ਪੰਜਾਬ ਤੋਂ ਚੱਲੀਆਂ ਗਈਆਂ ਬਹਾਰਾਂ ਲੋਟ ਕੇ ਵਾਪਸ ਆਉਣ ਔਰ ਇਸ ਮੌਕੇ ਤੇ ਕਿਉਂਕਿ ਬਾਦਲ ਸਾਹਿਬ ਦੇ ਜੇ ਕੋਈ ਕੱਦ ਦਾ ਜਾਂ ਉਹਨਾਂ ਦੇ ਮੇਚ ਦਾ ਕੋਈ ਮੁਸ਼ਤਰਕਾ ਪੰਜਾਬ ਦਾ ਕੋਈ ਲੀਡਰ ਸੀ ਤਾਂ ਉਹ ਬਾਦਲ ਸਾਹਿਬ ਦੇ ਵੱਡੇ ਭਰਾ हरियाणा ਦੇ ਮੁੱਖ ਮੰਤਰੀ ਚੌਧਰੀ ਦੇਵੀ لال ਸਾਫ ਸੰਗ ਔਰ ਇਹ ਦੋ ਭਰਾਵਾਂ ਦੀ ਐਸੀ ਜੋੜੀ ਸੀ ਦੱਬ ਵਾਲੀ ਇਹਨਾਂ ਦੇ ਦੋਨਾਂ ਦੇ ਮੂਜਸਮੇ ਲੱਗੇ ਆ ਔਰ ਜਦੋਂ ਵੀ ਮੈਂ ਟੱਪਨਾ ਤੇ ਮੱਥਾ ਟੇ ਉਹਨਾਂ ਦੇ ਫਰਜ਼ੰਦ ਜਿਹੜੇ ਚੌਧਰੀ ਓਮ ਪ੍ਰਕਾਸ਼ ਚਟਾਲਾ ਸਾਹਿਬ ਦੇ بیٹے ਚੌਧਰੀ ਅਬੇ ਸਿੰਘ ਜੀ ਚਟਾਲਾ ਸਾਹਿਬ ਉਹ ਵੀ ਆਇਆ ਹੈ ਥੋੜਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਪੈਣ ਜੀ ਪ੍ਰਨੀਤ ਜੀ ਉਹ ਵੀ ਕੈਰੋ ਪਿੰਡ ਤੋਂ ਚੱਲ ਕੇ ਆਏ ਆ ਔਰ ਉਹ ਉਹਨਾਂ ਦਾ ਮੈਂ ਇੱਥੇ ਮਾਈਕ 'ਤੇ ਅੱਗੇ ਧੰਨਵਾਦ ਕਰਦਾ ਔਰ ਜਿੰਨੇ ਵੀ ਤੁਸੀਂ ਆਏ ਹੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ ਬਲਾਡਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਮਾਪਿਓ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਸਾਡੇ ਵਿੱਚ ਸਾਫ ਦਾ ਕੈਬਨਟ ਮੰਤਰੀ ਸ਼੍ਰੀ ਸਰਜੀਤ ਕੁਮਾਰ ਜੈਣੀ ਸਾਹਿਬ ਵੀ ਪਹੁੰਚੇ ਹਨ ਉਹਨਾਂ ਦਾ ਵੀ ਧੰਨਵਾਦ ਸਰਦਾਰ ਪਰਪਕਾਰ